ਜੋ ਬਾਬਾ ਕਿਰਪਾ ਸਿੰਘ ਸੀਗੇ ਜੀ, ਉਹ ਭਜਨੀਕ ਪੁਰਸ਼ ਸੀਗੇ ਜੀ। ਉਹਨਾਂ ਨੇ ਜਿਹੜਾ ਮੈਂ ਦੱਸਿਆ ਜੀ ਆਪ ਜੀ ਨੂੰ ਗ੍ਰੰਥ ਸਾਹਿਬ ਜੋ ਲੜੀਵਾਰ, ਉਹ ਉਹਨਾਂ ਨੇ ਉਸੇ ਸਮੇਂ ਤੋਂ ਸੰਭਾਲ ਕੇ ਰੱਖਿਆ ਸੀਗਾ ਜੀ। ਤੇ ਪਿੰਡ ਵਾਲਿਆਂ ਨੂੰ ਵੀ ਦੱਸਿਆ ਜੀ, ਇਹ ਸੰਭਾਲ ਕੇ ਰੱਖਿਓ, ਇਹ ਭਾਈ ਪੁਰਾਤਨ ਹੈ, ਇਹ ਸੰਭਾਲਿਆ ਨਹੀਂ ਜਾਂਦਾ। ਲੇਕਿਨ ਉਸ ਸਮੇਂ ਤੋਂ ਜਿਹੜੀਆਂ ਵੀ ਸੰਗਤਾਂ ਸੀ, ਲੇਕਿਨ ਕਿਸੇ ਨੂੰ ਨਹੀਂ ਪਤਾ ਸੀਗਾ ਜੀ ਕਿ ਇਸ ਗੁਰੂ ਘਰ ਦੇ ਵਿੱਚ ਪੁਰਾਤਨ ਸਰੂਪ ਵੀ ਪਏ। ਇੱਕ ਇੱਥੇ ਪੋਥੀ ਸਾਹਿਬ ਵੀ ਪਈ ਹੈ ਜੋ 1.25 ਸਾਲ ਪੁਰਾਣੀ ਹੈ, ਹੱਥ ਲਿਖਤ ਪੋਥੀ ਹੈ ਜੀ। ਇਹ ਵੀ ਸ਼ਾਇਦ ਸਾਨੂੰ ਇਹ ਨਹੀਂ ਪਤਾ, ਲੇਕਿਨ ਹੁਣ ਤਾਂ ਸਾਰੇ ਅਸੀਂ ਨਵੀਂ ਜਨਰੇਸ਼ਨ ਹੈ, ਹੋ ਸਕੇ ਇਹ ਭਜਨੀਕ ਪੁਰਸ਼ ਬਾਬਾ ਕਿਰਪਾ ਸਿੰਘ ਜੀ ਨੇ ਲਿਖੀ ਹੋਵੇ। ਤੇ ਜਿਹੜੇ ਸਰੂਪ ਹੈ ਇਹ ਵੀ ਉਹਨਾਂ ਨੇ ਸੰਭਾਲ ਕੇ ਰੱਖੇ ਸੀ। ਅਸੀਂ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਜੀ, ਜੋ ਦਸਮ ਗ੍ਰੰਥ ਵੀ ਹੈ ਜੀ, ਤੇ ਜੋ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਨੇ ਇਸ ਲੜੀ ਦੇ ਵਿੱਚ ਬੱਚਿਆਂ ਨੂੰ, ਨਗਰ ਨਿਵਾਸੀਆਂ ਨੂੰ ਕੀਰਤਨ ਕਰਨ ਲਈ ਹਾਰਮੋਨੀਅਮ ਜਾਂ ਢੋਲਕੀ ਦਿੱਤੇ ਆ, ਉਹ ਵੀ ਅਸੀਂ ਆਪ ਜੀ ਨੂੰ ਦਰਸ਼ਨ ਕਰਾਉਂਦੇ ਜੀ।
ਜਿਹੜੇ ਬਾਬਾ ਕਿਰਪਾ ਸਿੰਘ ਜੀ ਸੀਗੇ, ਕਿਆ ਉਹਨਾਂ ਦੇ ਵੰਸ਼ ਅੱਜ ਵੀ ਇੱਥੇ?
ਉਹਨਾਂ ਦੇ ਵੰਸ਼, ਹਾਂਜੀ, ਇਹ ਇੱਥੇ ਮੁੰਡਾ ਜੀ ਇਹ ਰਵੀ ਵੜੈਚ, ਉਹ ਵੜੈਚ ਪਰਿਵਾਰਾਂ ਵਿੱਚੋਂ ਸਨ ਜੀ। ਤੇ ਉਹਨਾਂ ਨੇ ਮਤਲਬ ਪਿੰਡ ਦੇ ਵਿੱਚ ਭਜਨ ਬੰਦਗੀ ਉਹ ਕਰੀ ਹੈ ਜੀ, ਤੇ ਲੋਕਾਂ ਨੂੰ ਪ੍ਰੇਰ ਕੇ ਗੁਰੂ ਘਰ ਦੇ ਨਾਲ ਹੀ ਜੋੜਿਆ ਜੀ। ਲੇਕਿਨ ਗੁਰਦੁਆਰਾ ਸਾਹਿਬ ਦੇ ਵਿੱਚ ਸਾਰੇ ਸੰਗਤਾਂ ਦੇਖੋ, ਇੱਥੇ ਪਾਰਟੀਬਾਜੀ ਵੀ ਹੈ, ਗਰੀਬ ਅਮੀਰ ਵੀ ਹੈ, ਸਾਰੀਆਂ ਧਰਮਾਂ ਦੀਆਂ ਜਾਤੀਆਂ ਰਹਿੰਦੀਆਂ ਜੀ ਇੱਥੇ। ਉਹ ਸਭ ਗੁਰੂ ਘਰ ਨੂੰ ਮੰਨ ਕੇ ਚੱਲਦੇ ਆ। ਇੱਥੋਂ ਜੋ ਵੀ ਕੋਈ ਆਉਂਦਾ ਜਾਂ ਪ੍ਰਾਰਥਨਾ ਕਰਦਾ, ਉਸਦੇ ਸਭ ਦੇ ਕਾਰਜ ਪੂਰੇ ਹੁੰਦੇ ਆ। ਮਹਾਂਪੁਰਸ਼ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਨੇ ਇਹ ਜਿਹੜਾ ਗੁਰੂ ਘਰ ਦਾ ਇਹ ਪਿੰਡ ਦੇਖਿਆ, ਇਹ ਸਾਨੂੰ ਤਾਂ ਹੁਣ ਪਤਾ ਲੱਗਦਾ ਵੀ ਇੱਥੇ ਪੁਰਾਣਾ ਇਤਿਹਾਸ ਵੀ ਇਹ ਪਿਆ ਸੀਗਾ। ਨਹੀਂ ਕਿਸੇ ਵੀ ਨੌਜਵਾਨ ਪੀੜ੍ਹੀ ਨੂੰ ਤਾਂ ਬਿਲਕੁਲ ਹੀ ਨਹੀਂ ਪਤਾ ਜੀ। ਇਹ ਇਤਿਹਾਸ ਸਾਂਭਣ ਦੀ ਲੋੜ ਹੈ ਜੀ। ਅਸੀਂ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਜੀ, ਜੋ ਸਾਨੂੰ ਹਾਰਮੋਨੀਅਮ ਵਗੈਰਾ, ਢੋਲਕੀ ਜਾਂ ਦਸਮ ਗ੍ਰੰਥ ਜਾਂ ਅੱਜ ਪ੍ਰਕਾਸ਼ ਕੀਤਾ ਗ੍ਰੰਥ ਸਾਹਿਬ ਲੜੀਵਾਰ, ਉਹਨਾਂ ਦੇ ਦਰਸ਼ਨ ਕਰਾਉਂਦੇ।